ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਜਗਪਾਲ। ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦੀ ਅੱਜ ਚੌਦ੍ਹਵੀਂ ਜਿਹੜੀ ਬਰਸੀ ਆ ਲੁਧਿਆਣਾ ਦੇ ਵਿੱਚ ਮਨਾਈ ਜਾ ਰਹੀ ਹੈ, ਤਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਤਮਾਮ ਜਿਹੜੇ ਪੰਜਾਬੀ ਗਾਇਕ ਨੂੰ ਇੱਥੇ ਪਹੁੰਚ ਰਹੇ ਨੇ। ਤਾਂ ਗੁਰਮੀਤ ਮੀਤ ਇੱਥੇ ਪਹੁੰਚੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ, ਤਾਂ ਗੱਲਬਾਤ ਵੀ ਕਰਾਂਗੇ। ਤਾਂ ਗੁਰਮੀਤ ਮੀਤ ਜੀ, ਅੱਜ ਚੌਦ੍ਹਵੀਂ ਬਰਸੀ ਹੈ ਲੁਧਿਆਣਾ ਦੇ ਵਿੱਚ ਮਨਾਈ ਜਾ ਰਹੀ ਹੈ, ਸ਼ਰਧਾਂਜਲੀ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਗੁਰਮੀਤ ਮੀਤ ਵੱਲੋਂ ਦੈਨਿਕ ਸਵੇਰਾ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਮਾਣਕ ਸਾਹਿਬ ਬਹੁਤ ਵੱਡਾ ਨਾਮ, ਲੋਕ ਗਥਾਵਾਂ ਦੇ ਬਾਦਸ਼ਾਹ, ਕਲੀਆਂ ਦੇ ਬਾਦਸ਼ਾਹ, ਜਿਨ੍ਹਾਂ ਨੇ ਬਹੁਤ ਅਨੇਕਾਂ ਸੱਭਿਆਚਾਰਕ ਗੀਤ ਗਾਏ, ਲੋਕ ਗਥਾਵਾਂ ਗਾਈਆਂ, ਕਲੀਆਂ ਗਾਈਆਂ, ਕਿੱਸੇ ਗਾਏ, ਯੋਧਿਆਂ ਦੀਆਂ ਵਾਰਾਂ ਗਾਈਆਂ। ਪਚਵੰਜਾ ਜਿਹੜੀਆਂ ਕੈਸਟਾਂ ਸਿੱਖ ਇਤਿਹਾਸ ਦੇ ਵਿੱਚੋਂ ਧਾਰਮਿਕ ਗਾਈਆਂ, ਵਾਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ, ਜੇ ਗਾਣਿਆਂ ਦੀ ਗੱਲ ਕਰੀਏ, ਸਭ ਤੋਂ ਵੱਡਾ ਗੀਤ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਛੇਤੀ ਕਰ ਸਰਵਣ ਬੱਚਾ ਪਾਣੀ ਪਿਲਾ ਦੇ, ਰਿਸ਼ਤਿਆਂ ਦੀ ਬਾਤ ਪਾਉਣ ਵਾਲੇ ਗੀਤ ਉਹਨਾਂ ਨੇ ਗਾਏ। ਅੱਜ ਚੌਦ੍ਹਵੀਂ ਬਰਸੀ ਲੁਧਿਆਣੇ ਦੇ ਵਿੱਚ ਉਹਨਾਂ ਦੇ ਘਰ ਦੇ ਨੇੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਮਨਾਈ ਜਾ ਰਹੀ ਆ ਤੇ ਉਹਨਾਂ ਦੇ ਜਿਹੜੇ ਸ਼ਰਧਾਲੂ ਆ ਬਹੁਤ ਸਾਰੇ, ਕੌਸ਼ਲ ਮੱਲਾ ਸਾਹਿਬ ਤੇ media, electronic media, print media, ਉਹਨਾਂ ਨੂੰ ਪਿਆਰ ਕਰਨ ਵਾਲੇ ਗੀਤਕਾਰ ਵੀਰ, ਸਿੰਗਰ ਵੀਰ, ਬਹੁਤ ਸਾਰੇ ਲੋਕ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਆ। ਸੋ ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਅਸੀਂ ਆਪਣੇ ਆਪ ਨੂੰ ਸੁਭਾਗਾ ਸਮਝ ਰਹੇ ਹਾਂ ਕਿ ਉਹਨਾਂ ਬਾਰੇ ਗੱਲ ਕਰਨ ਦਾ ਮੌਕਾ ਮਿਲ ਰਿਹਾ ਤੇ ਉਹਨਾਂ ਦੀ ਇਸ ਚੌਦ੍ਹਵੀਂ ਬਰਸੀ ਦੇ ਉੱਤੇ ਆਉਣ ਦਾ ਮੌਕਾ ਮਿਲਿਆ।
ਤੇ ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ, ਤੁਹਾਨੂੰ ਸੁਭਾਗ ਪ੍ਰਾਪਤ ਹੋਇਆ ਉਹਨਾਂ ਦੇ ਨਾਲ ਕੰਮ ਕਰਨ ਦਾ?
ਮੈਂ ਕੰਮ ਨਹੀਂ ਕੀਤਾ, ਮੈਨੂੰ ਦੋ ਤਿੰਨ ਵਾਰੀ ਦਰਸ਼ਨ ਹੋਏ, ਮੈਂ ਉਹਨਾਂ ਨੂੰ ਗਾਇਆ ਬਹੁਤ, ਉਹਨਾਂ ਨੂੰ ਸੁਣਿਆ ਬਹੁਤ। ਤੇ ਅੱਜ ਕੱਲ੍ਹ ਤਾਂ ਤਕਰੀਬਨ ਮੀਡੀਆ ਦੇ ਵਿੱਚ ਬੀਬੀ ਸਰਬਜੀਤ ਕੌਰ ਮਾਣਕ ਜੀ, ਜਿਹੜੇ ਮਾਣਕ ਸਾਹਿਬ ਜੀ ਦੇ ਹਮਸਫਰ, ਉਹਨਾਂ ਦੇ ਵਾਈਫ, ਉਹਨਾਂ ਨੇ ਵੀ ਮੈਨੂੰ ਗੁਰਮੀਤ ਮਾਣਕ ਦਾ ਨਾਮ ਵੀ ਦੇਤਾ ਤੇ ਸ਼ਕਤੀ ਭੈਣ ਜੀ ਜਿਹੜੇ ਉਹਨਾਂ ਦੀ ਬੇਟੀ, ਉਹਨਾਂ ਨੇ ਵੀ, ਉਹ ਕਹਿੰਦੇ ਵੀ ਤੂੰ ਗੁਰਮੀਤ ਮਾਣਕ ਰੱਖ ਲੈ, ਬੇਸ਼ੱਕ ਗੁਰਮੀਤ ਮੀਤ ਰਹਿਣ ਦੇ।
ਤੇ ਤੁਹਾਨੂੰ ਮਾਣਕ ਦਾ ਨਾਮ ਕਿਵੇਂ ਮਿਲਿਆ, ਇਹਦੇ ਬਾਰੇ ਕੀ ਕੀ ਕਿੱਸਾ ਵਾ?
ਮੈਂ ਰੱਖਿਆ ਨਹੀਂ ਹੈਗਾ ਨਾਂ, ਮੈਨੂੰ ਆਰਡਰ ਮਿਲ ਗਿਆ ਇੱਧਰੋਂ, ਪਰਿਵਾਰ ਵੱਲੋਂ ਮੈਨੂੰ ਕਹਿ ਦਿੱਤਾ ਗਿਆ ਕਿ ਤੂੰ ਰੱਖ ਲਾ। ਮੈਂ ਰੱਖਿਆ ਨਹੀਂ, ਮੈਂ ਹਜੇ ਗੁਰਮੀਤ ਮੀਤ ਹੀ ਲਿਖਦਾ। ਜਿੱਦਣ ਹੋਰ ਬੀਬੀ ਉਹਨਾਂ ਨੇ ਪਿਆਰ ਦੇ ਦਿੱਤਾ, ਦਰਸ਼ਕਾਂ ਨੇ ਹੋਰ ਪਿਆਰ ਦੇ ਦਿੱਤਾ। ਬਾਕੀ ਕਈ ਵਾਰੀ ਮੇਰੇ ਦੋਸਤ ਆ ਚਰਨਜੀਤ ਸਿੰਘ ਢਿੱਲੋਂ ਸਾਹਿਬ, ਉਹ ਤਕਰੀਬਨ ਮਿੰਨੀ ਮਾਣਕ ਕਹਿ ਕੇ ਬੁਲਾਉਂਦੇ ਆ। ਮੇਰੇ ਬਲਵੰਤ ਸੋਹੀ ਵੀਰ ਜੀ ਆ ਯੂ ਐਸ ਏ ਤੋਂ, ਉਹ ਛੋਟਾ ਮਾਣਕ ਕਹਿ ਕੇ ਬੁਲਾਉਂਦੇ ਆ। ਮੇਰੇ ਕਰਮ ਚੰਗੇ ਆ, ਨਹੀਂ ਤਾਂ ਉਹਨਾਂ ਦੇ ਬਹੁਤ ਵੱਡੇ ਵੱਡੇ ਸ਼ਾਗਿਰਦ ਆ ਜਿਨ੍ਹਾਂ ਦੇ ਨਾਂ ਨਾਲ ਮਾਣਕ ਲੱਗਦਾ ਆ। ਤੇ ਸੁਰਜੀਤ ਮਾਣਕ ਸਾਡੇ ਪ੍ਰਗਟ ਖਾਨ ਜੀ ਉਹਨਾਂ ਦੇ ਭਤੀਜੇ ਆ, ਜਗਦੇਵ ਖਾਨ ਜੀ ਉਹਨਾਂ ਦੇ ਭਤੀਜੇ ਆ। ਤੇ ਸੋ ਬਹੁਤ ਵੱਡੀ ਫੁਲਵਾੜੀ ਆ ਜੀ ਇਹ, ਬਹੁਤ ਵੱਡੀ ਫੁਲਵਾੜੀ।
ਕਲੀਆਂ ਤੁਸੀਂ ਵੀ ਗਾਈਆਂ, ਕਹਿੰਦੇ ਮਾਣਕ ਸਾਹਿਬ ਤੋਂ ਬਾਅਦ ਜੇਕਰ ਕਲੀਆਂ ਕਿਸੇ ਨੇ ਗਾਈਆਂ ਦੇਵ ਸਰੀਕੇ ਨੇ, ਤੁਸੀਂ ਗਾਈਆਂ ਨੇ।
ਬਿਲਕੁਲ ਬਿਲਕੁਲ, ਤੀਹ ਤੋਂ ਪੈਂਤੀ ਲੋਕ ਗੀਤ ਕਲੀਆਂ ਕਿੱਸੇ ਮੇਰੀ ਆਵਾਜ਼ 'ਚ ਰਿਕਾਰਡ ਹੋਏ। ਅਰਜਨ ਵੈਲੀ ਗੀਤ ਜਿਹੜਾ ਫਿਲਮ ਵਾਲਿਆਂ ਦੇ ਵਿੱਚ ਵੀ ਆਇਆ ਸੀਗਾ, ਉਹ ਗੀਤ ਪਹਿਲਾਂ ਦੋ ਹਜ਼ਾਰ ਪੰਦਰਾਂ 'ਚ ਮੇਰੀ ਆਵਾਜ਼ 'ਚ ਰਿਕਾਰਡ ਹੋਇਆ ਸੀਗਾ। ਉਹ ਵੀ ਬਾਪੂ ਦੇਵ ਥਰੀਕਿਆਂ ਵਾਲਾ ਜੀ ਦਾ ਲਿਖਿਆ। ਦੁੱਲਾ ਭੱਟੀ, ਜਿਉਣਾ ਮੌੜ, ਸ਼ੀਰੀ ਫਰਿਆਦ, ਮਹਾਰਾਣੀ ਜਿੰਦਾ, ਸ਼ਾਮੋ ਨਾਰ, ਲੂਣਾ ਪੂਰਨਾ, ਰਾਣੀ ਸੁੰਦਰਾਂ। ਜੇ ਮੈਂ ਨਾਂ ਲੈਣ ਲੱਗਿਆ ਤਾਂ ਮੇਰਾ ਇਕੱਲੇ ਨਾਵਾਂ 'ਚ ਲੰਘ ਜੂ। ਤੀਹ ਪੈਂਤੀ ਕਿੱਸੇ ਜਿਹੜੇ ਮੇਰੇ ਹਿੱਸੇ ਆਏ। ਦੇਵ ਸਾਹਿਬ ਨੂੰ ਵੀ ਗਾਉਣਾ ਕੋਈ ਛੋਟੀ ਗੱਲ ਨਹੀਂ। ਦੇਵ ਥਰੀਕਿਆਂ ਵਾਲਾ ਜੀ ਇੱਕ ਸੰਸਥਾ ਹੋਈ ਆ।
ਬਹੁਤ ਸਾਰੇ ਗੀਤਕਾਰ ਹੋਏ, ਬਹੁਤ ਵੱਡੇ ਵੱਡੇ ਨਾਂ ਹੋਏ। ਦੇਵ ਸਾਹਿਬ ਦੇ ਪਹਿਲਾਂ ਸਰੀਰਕ ਤੌਰ ਤੇ ਜਿਉਂਦਿਆਂ ਜੀ ਡਰਬੀ ਦੇ ਵਿੱਚ ਉਹਨਾਂ ਦੇ ਨਾਂ ਦੀ ਜਿਹੜੀ ਸੰਸਥਾ ਖੁੱਲੀ ਸੀ, ਦੇਵ ਤਰੀਕੇ ਐਸੋਸੀਏਸ਼ਨ। ਜਦੋਂ ਸਰੀਰਕ ਤੌਰ ਤੇ ਬੰਦਾ ਚਲੇ ਜਾਂਦਾ, ਉਦੋਂ ਬਾਅਦ ਤਾਂ ਇਹ ਚੀਜ਼ਾਂ ਆ ਜਾਂਦੀਆਂ ਵਾ, ਪਰ ਜਿਉਂਦੇ ਜੀ ਇਹ ਬਹੁਤ ਵੱਡੀ ਗੱਲ। ਔਰ ਦੇਵ ਸਾਹਿਬ ਇਕਲੌਤੇ ਰਾਈਟਰ ਆ ਜਿਨ੍ਹਾਂ ਨੂੰ ਬਰਮਿੰਘਮ ਦੇ ਏਅਰਪੋਰਟ ਤੋਂ ਪ੍ਰਾਈਵੇਟ ਜੈਟ ਦੇ ਵਿੱਚ ਡਰਬੀ ਲਗਿਆ ਸੀ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਸੀ ਉਹਨਾਂ ਨੂੰ। ਮੈਂ ਆਪਣੇ ਸੁਭਾਗ ਸਮਝਦਾ, ਚੰਗੇ ਕਰਮ ਸਮਝਦਾ, ਜੇ ਮਾਣਕ ਸਾਹਿਬ ਦਾ ਨਾਂ ਨਾਲ ਜੋੜਿਆ ਜਾ ਰਿਹਾ, ਦੇਵ ਤਰੀਕਿਆਂ ਵਾਲਾ ਜੀ ਦਾ ਨਾਂ ਨਾਲ ਜੋੜਿਆ ਜਾ ਰਿਹਾ। ਹੋਰ ਬਹੁਤ ਸਾਰੇ ਗੀਤਕਾਰਾਂ ਦੇ ਵੀ ਗੀਤ ਗਾਏ ਆ, ਪਰ ਦੇਵ ਸਾਹਿਬ ਉਹ ਤੋਂ ਉੱਤੇ ਮੇਰਾ ਤਾਂ ਸਲੂਟ ਆ ਜੀ। ਦੇਵ ਸਾਹਿਬ, ਮਾਣਕ ਸਾਹਿਬ, ਸੁਰਿੰਦਰ ਸ਼ਿੰਦਾ ਜੀ, ਇਹਨਾਂ ਨੂੰ ਭੁੱਲਿਆ ਨਹੀਂ ਜਾ ਸਕਦਾ। ਇਹ ਉਹ ਆਵਾਜ਼।
ਗੁਰਮੀਤ ਜੀ, ਤੁਸੀਂ ਫਿਰ ਕਿਵੇਂ ਚੁਣਿਆ ਵੀ ਕਲੀਆਂ ਹੀ ਗਾਣੀਆਂ ਨੇ ਜਾਂ ਫਿਰ ਲੋਕ ਗਾਇਕੀ ਹੀ ਗਾਣੀ ਹੈ? ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਗਾਇਕ ਹਾਈਪ ਪਾਉਣ ਦੇ ਲਈ ਬਹੁਤ ਕੁਝ ਕਰਦੇ ਨੇ, ਤੁਸੀਂ ਨਹੀਂ ਕਦੀ ਸੋਚਿਆ?
ਨਹੀਂ, ਮੇਰਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਪ੍ਰੋਗਰਾਮ ਸੀਗਾ ਇੱਥੇ ਆਪਣੇ ਰਾਜਪੁਰੇ ਦੇ ਨੇੜੇ, ਗੁਰਧਿਆਨ ਸਿੰਘ ਖਰੋੜ ਸਾਹਿਬ ਨੇ ਕਰਾਇਆ ਸੀ। ਖਰੋੜ ਸਾਹਿਬ ਤੋਂ ਉਹਨਾਂ ਨੇ ਮੇਰੇ ਪਹਿਲਾਂ ਹੋਰ ਮੇਰੇ ਬਹੁਤ ਸਾਰੇ ਗੀਤ, ਸੁਰਿੰਦਰ ਸ਼ਿੰਦਾ ਜੀ ਨਾਲ ਮੇਰਾ ਇੱਕ ਗੀਤ ਆਇਆ ਸੀ ਕਾਤਲ ਕੋਕਾ। ਉਸ ਤੋਂ ਬਾਅਦ ਮੇਰੇ ਟੇਕ ਏ ਡੀ ਸੀ ਬਹੁਤ ਸਾਰੇ ਆਏ ਹੋਏ ਸੀ, ਡਿਊਟ ਵੀ ਆਏ ਹੋਏ ਸੀਗੇ ਸੁਦੇਸ਼ ਕੁਮਾਰੀ ਜੀ ਨਾਲ, ਗੁਰਲੇਜ ਅਖਤਰ ਜੀ ਦੇ ਨਾਲ। ਗੁਰਧਿਆਨ ਸਿੰਘ ਖਰੋੜ ਸਾਹਿਬ ਨੇ ਮੇਰੀ ਆਵਾਜ਼ ਨੂੰ ਪਛਾਣਦਿਆਂ ਹੋਇਆਂ ਦੇਵ ਥਰੀਕਿਆਂ ਵਾਲਾ ਜੀ ਬਾਪੂ ਦੇ ਨਾਲ ਸੰਪਰਕ ਕੀਤਾ। ਸੰਪਰਕ ਕਰਕੇ ਉਸ ਤੋਂ ਬਾਅਦ ਦੇਵ ਸਾਹਿਬ ਨੇ ਮੈਨੂੰ ਘਰੇ ਸੱਦਿਆ। ਫਿਰ ਮੈਨੂੰ ਵੀਹ ਗੀਤ ਤਕਰੀਬਨ ਉਹਨਾਂ ਨੇ ਜਿਹੜੇ ਉਹਨਾਂ ਨੇ ਮੈਨੂੰ ਲਿਖ ਕੇ ਦਿੱਤੇ, ਉਹਨਾਂ ਦੇ ਵਿੱਚੋਂ ਫਿਰ ਅਸੀਂ ਦਸ ਚੂਜ਼ ਕੀਤੇ, ਜਿਹਦਾ ਟਾਈਟਲ ਸੀ ਸੁਣੀ ਕਰਨੈਲ ਸਿਆਂ, ਫੇਰ ਕੈਸਟ ਕੀਤੀ ਬੁਰੀ ਹੁੰਦੀ ਆ ਉਹ ਜੱਟਾ ਬੁਰੀ ਹੁੰਦੀ ਆ। ਉਸ ਤੋਂ ਬਾਅਦ ਫਿਰ ਇੱਕ ਲਾਹੌਰ ਸੀਡੀ, ਜਿਹੜਾ ਬਹੁਤ ਵੱਡਾ ਗੀਤ ਆ, ਜਿਹੜਾ ਉੱਨੀ ਸੌ ਸੰਤਾਲੀ ਵਿੱਚ ਜਦੋਂ ਹਿੰਦੁਸਤਾਨ ਦੀ ਵੰਡ ਹੁੰਦੀ ਆ, ਜਿਹੜਾ ਸੰਤਾਪ ਹੰਢਾਇਆ, ਜਿਹੜੇ ਸਾਡੇ ਸੂਰਮੇ, ਜਿਹੜੇ ਗੁਰੂ ਧਾਮ ਸਾਡੇ ਉਧਰ ਪਾਕਿਸਤਾਨ 'ਚ ਚਲੇ ਗਏ, ਜਿਹੜੇ ਕੁਛ ਜਿਹੜੇ ਗੁਰੂ ਧਾਮ ਸਾਡੇ ਉਹ ਇੱਧਰ ਰਹਿ ਗਏ, ਕੁਛ ਸੂਰਮਿਆਂ ਦੀਆਂ ਮਜ਼ਾਰਾਂ ਇੱਧਰ ਆ, ਕੁਛ ਸੂਰਮਿਆਂ ਦੀਆਂ ਮਜ਼ਾਰਾਂ ਜਿਹੜੀਆਂ ਉੱਧਰ ਆ, ਤੇ ਉਹਦੇ ਉੱਤੇ ਇੱਕ ਬਹੁਤ ਵੱਡਾ ਗੀਤ ਲਾਹੌਰ ਦੇਵ ਸਾਹਿਬ ਨੇ ਮੈਨੂੰ ਲਿਖ ਕੇ ਦਿੱਤਾ ਸੀ।
ਮਾਣਕ ਸਾਹਿਬ ਬਹੁਤ ਵੱਡੀ ਹਸਤੀ ਹੋਏ ਨੇ, ਪਰ ਅੱਜ ਅਸੀਂ ਦੇਖ ਰਹੇ ਹਾਂ ਜਿਸ ਤਰ੍ਹਾਂ ਦੇ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ, ਬਹੁਤ ਘੱਟ ਕਲਾਕਾਰ ਇੱਥੇ ਪਹੁੰਚ ਰਹੇ ਨੇ। ਇਸ ਦੇ ਪਿੱਛੇ ਕਾਰਨ ਕੀ ਹੈ?
ਦੇਖੋ, ਕੁਛ ਰੁਝੇਵੇਂ ਹੋਣਗੇ ਜਾਂ ਕਈਆਂ ਨੂੰ ਮੈਸੇਜ ਨਹੀਂ ਲੱਗਾ ਹੋਊਗਾ। ਵੈਸੇ ਜਿਹੜੇ ਦਿਲੋਂ ਪਿਆਰ ਕਰਨ ਵਾਲੇ ਉਹ ਤਕਰੀਬਨ ਇੱਥੇ ਹਾਜ਼ਰ ਆ। ਜੈਜੀ ਬੀ ਭਾਜੀ ਹਾਜ਼ਰ ਆ, ਦਲਵਿੰਦਰ ਦਿਆਲਪੁਰੀ ਜੀ, ਉਹਨਾਂ ਨੇ ਮੈਨੂੰ ਸੁਨੇਹਾ ਲਾਤਾ ਸੀਗਾ ਵੀ ਕਹਿੰਦੇ ਮੇਰੇ ਵੱਲੋਂ ਤੁਸੀਂ ਹਾਜ਼ਰੀ ਲਾ ਦਿਓ। ਕੁਛ ਕਲਾਕਾਰਾਂ ਦੇ ਰੁਝੇਵੇਂ ਹੋਣ ਕਰਕੇ ਕਿਸੇ ਨੇ ਜਲਾਲਦੀਵਾਲ ਜਾ ਕੇ, ਕਿਸੇ ਨੇ ਜਲਾਲ ਜਾ ਕੇ ਉਹਨਾਂ ਨੂੰ ਚਾਦਰ ਚੜ੍ਹਾਈ ਆ, ਉਹਨਾਂ ਦੇ ਸ਼ਰਧਾ ਦੇ ਫੁੱਲ ਉੱਥੇ ਜਾ ਕੇ ਭੇਟ ਕੀਤੇ ਆ। ਜਿਹੜੇ ਜਿਹੜੇ ਪਹੁੰਚ ਸਕਦੇ ਸੀ ਉਹ ਪਹੁੰਚੇ ਹੋਏ ਆ ਜੀ।
ਸੋ ਬਿਲਕੁਲ ਕਿਹਾ ਜਾ ਰਿਹਾ ਕਿ ਆਪੋ ਆਪਣੇ ਢੰਗ ਦੇ ਨਾਲ ਕੁਲਦੀਪ ਮਾਣਕ ਜੀ ਨੂੰ ਸ਼ਰਧਾਂਜਲੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਤਾਂ ਲੁਧਿਆਣਾ ਦੇ ਵਿੱਚ ਚੌਦ੍ਹਵੀਂ ਬਰਸੀ ਹੈ ਜਿਹੜੀ ਉਹ ਕੁਲਦੀਪ ਮਾਣਕ ਸਾਹਿਬ ਦੀ ਮਨਾਈ ਜਾ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਲੁਧਿਆਣਾ।